ਇਹ ਤਾਂ ਪਿੰਡ ਆ ਗਿਆ ਚੜਿੱਕ। ਹੁਣ ਇਹ ਆਪਾਂ ਲੰਘਣਾ ਚੜਿੱਕ ਪਿੰਡ। ਆ ਨਕਸ਼ਾ ਦੇਖੋ ਇਹਦਾ ਇਸ ਪਿੰਡ ਦਾ। ਤਾਂ ਆਪਾਂ ਜਿਹੜੇ ਪਿੰਡ ਜਾਣਾ ਹੈਗਾ ਉਹ ਅੱਗੇ ਆ ਲੋਕੇਸ਼ਨ ਉਹਦੀ। ਮਤਲਬ ਜਿੰਨੇ ਸੋਹਣੇ ਪਿੰਡ ਆ ਨਾ, ਉਹਦਾ ਨਾਂ ਉਹਨਾਂ ਪਿੰਡਾਂ 'ਚ ਆਉਂਦਾ। ਆਪਾਂ ਉਸ ਪਿੰਡ ਪਹੁੰਚਦੇ ਆ ਤੇ ਤੁਹਾਨੂੰ ਉਹ ਪਿੰਡ ਦਿਖਾਵਾਂਗੇ। ਇਹ ਜਿਹੜਾ ਪਿੰਡ ਲੰਘ ਰਹੇ ਆ, ਇਹ ਆ ਚੜਿੱਕ। ਸੋਹਣਾ ਪਿੰਡ ਆ ਇਹ ਵੀ, ਪਰ ਆਪਾਂ ਜਿਹੜਾ ਪਿੰਡ ਦਿਖਾਉਣਾ ਨਾ ਅੱਜ ਤੁਹਾਨੂੰ, ਅੱਜ ਉਹ ਪਿੰਡ ਦੇਖਾਂਗੇ ਆਪਾਂ, ਉਹਦਾ ਨਾਮ ਜਿਹੜਾ ਪੰਜਾਬ ਦੇ ਸੋਹਣੇ ਪਿੰਡਾਂ 'ਚ ਆਉਂਦਾ, ਠੀਕ ਹੈ, ਉਹ ਪਿੰਡ ਆਪਾਂ ਦੇਖਣਾ। ਓਹੋ, ਆ ਗਈ, ਆ ਗਿਆ। ਜਦੋਂ ਆਪਾਂ ਚੜਿੱਕ ਪਿੰਡ ਲੰਘਦੇ ਆ, ਇਹ ਰੋਡ ਹੈਗਾ, ਇਹ ਨਿਹਾਲ ਸਿੰਘ ਵਾਲੇ ਮੇਨ ਰੋਡ ਦੇ ਉੱਤੇ ਚੜ ਜਾਂਦਾ ਆ। ਦੇਖੋ, ਖੇਤਾਂ 'ਚ ਘਰ ਇਸ ਸਾਈਡ ਤੇ ਵੀ ਹੈਗੇ ਆ ਲੋਕਾਂ ਦੇ, ਪਰ ਬਹੁਤ ਘੱਟ ਆ। ਮੋਗਾ ਜ਼ਿਲ੍ਹਾ ਦੇ ਜਾਂ ਲੁਧਿਆਣੇ ਦੇ ਜਿਹੜੇ ਪਿੰਡ ਆ ਨਾ, ਉਹ ਪਿੰਡ ਦੇ ਵਿੱਚ ਹੀ ਲੋਕ ਰਹਿੰਦੇ ਆ, ਖੇਤਾਂ 'ਚ ਬਹੁਤ ਘੱਟ ਆ। ਬੰਬੀ ਆ, ਮੋਟਰਾਂ ਵਾਲੇ ਜਿਹੜੇ ਕੋਠੇ ਕੂਠੇ ਉਹ ਪਾਏ ਜ਼ਰੂਰ, ਪਰ ਲੋਕ ਨਹੀਂ ਰਹਿੰਦੇ ਖੇਤਾਂ 'ਚ। ਫਿਰ ਵੀ ਆਪਾਂ ਦੇਖਾਂਗੇ, ਅੱਜ ਪਿੰਡ ਵੀ ਪਹੁੰਚਦੇ ਆ ਤੇ ਤੁਹਾਨੂੰ ਆਪਾਂ ਉਹ ਵੀ ਦਿਖਾਉਣੇ ਆ ਵੀ ਖੇਤਾਂ 'ਚ ਕਿੰਨੇ ਕੁ ਲੋਕ ਰਹਿੰਦੇ ਆ ਇਹਨਾਂ ਪਿੰਡਾਂ 'ਚ। ਰੋਡ ਵੀ ਵਧੀਆ ਦੇਖੋ। ਆ ਜਾਓ, ਹੌਲੀ ਹੌਲੀ ਤੁਰਦੇ ਆ। ਆ ਆ ਗਿਆ, ਇਹ ਹੈਗਾ ਘੋਲੀਏ ਵਾਲੀਆਂ ਨਹਿਰਾਂ ਹਨਾ, ਘੋਲੀਆ ਕਲਾਂ ਜਿਹੜੇ ਪਿੰਡ ਆ ਨਾ, ਘੋਲੀਆ ਖੁਰਦ ਤੇ ਘੋਲੀਆ ਕਲਾਂ, ਇਹ ਉਹ ਮਤਲਬ ਨਹਿਰਾਂ ਪੁਲ ਆ ਇਹ, ਨਹਿਰਾਂ ਦੇ ਉੱਤੇ ਆਹ ਨਹਿਰਾਂ ਵਾ। ਇਹ ਸਟੇਸ਼ਨ ਆ, ਆਹ ਅੰਗਰੇਜ਼ਾਂ ਦੇ ਟਾਈਮ ਦੇ ਪੁਲ ਲੈ ਅਜੇ ਵੀ ਖੜੇ, ਦੇਖ ਲਾ ਹੈ ਉਹ, ਦੇਖ ਕਿੱਡੀਆਂ ਕਿੱਡੀਆਂ ਕੰਧਾਂ। ਆਹ ਪੁਲ ਸੀਗੇ ਪਹਿਲਾਂ, ਇੱਧਰ ਦੀ ਅਸੀਂ ਲੰਘਦੇ ਸੀਗੇ। ਆਹ ਦੇਖੋ ਲੈ, ਆਹ ਇਹ ਅੰਗਰੇਜ਼ਾਂ ਦੇ ਟਾਈਮ ਦੇ ਪੁਲ, ਠੀਕ ਹੈ। ਹੈ ਰਸਤਾ ਸੁੰਨਾ ਹੀ ਆ ਭਾਈ ਇੱਥੇ, ਇੱਥੇ ਘੱਟ ਹੀ ਲੋਕ ਆਉਂਦੇ ਆ ਦੁਪਹਿਰ ਦੁਪਹਿਰ ਨੂੰ। ਨਹਿਰਾਂ ਤਾਂ ਸੁੱਕੀਆਂ ਪਈਆਂ ਹਨਾ, ਹੈ ਨਹੀਂਗਾ ਕੁਛ ਵੀ, ਪਾਣੀ ਪੂਣੀ ਹੈ ਨਹੀਂਗਾ। ਤੇ ਅੱਗੇ ਚੱਲਦੇ ਆ, ਦੇਖਦੇ ਆ ਅਗਲਾ ਪਿੰਡ ਕਿਹੜਾ ਆਉਂਦਾ। ਚਲੋ ਜਲਦੀ ਜਲਦੀ ਪਹੁੰਚਦੇ ਆ। ਨਹਿਰਾਂ ਦੇ ਪੁਲ ਤੇ ਆ ਗਏ ਹਨਾ। ਇੱਧਰ ਸਾਰਾ ਬਾਜ਼ਾਰ ਦੇਖੋ, ਇਹ ਸਬਜ਼ੀ ਵਾਲੀਆਂ ਦੁਕਾਨਾਂ ਪੂਰੀਆਂ ਆ। ਨਹਿਰਾਂ ਦੀ ਪੁਰਾਣਾ ਰੋਡ ਆ, ਨਹਿਰਾਂ ਦੇ ਉੱਤੇ ਜਿਹੜਾ ਪੁਲ ਸੀ ਉਹ ਵੀ ਪੁਰਾਣਾ ਤੇ ਪੁਰਾਣਾ ਰੋਡ ਹੁਣ ਉਹ ਰੋਡ ਬਣ ਗਿਆ, ਉਹ ਹਾਈਵੇ ਬਣ ਗਿਆ, ਨਿਹਾਲ ਸਿੰਘ ਵਾਲੇ ਨੂੰ ਜਾਂਦਾ। ਨਿਹਾਲ ਸਿੰਘ ਵਾਲਾ ਵੀ ਛੋਟਾ ਸ਼ਹਿਰ ਆ ਮੋਗੇ ਦਾ, ਤਹਿਸੀਲ ਆ ਮੋਗੇ ਦੀ। ਸੋਹਣਾ ਆ ਦੇਖੋ, ਆ ਪੁਰਾਣੇ ਪੁਲ ਆ, ਉਹ ਅੰਗਰੇਜ਼ਾਂ ਦੇ ਟਾਈਮ ਦਾ। ਫਿਰ ਉਸ ਤੋਂ ਬਾਅਦ ਸਾਡੀ ਗਵਰਨਮੈਂਟ ਨੇ ਆਹ ਬਣਾਤਾ, ਹੁਣ ਸਾਡੀ ਗਵਰਨਮੈਂਟ ਨਵੀਂ ਨੇ ਉਹ ਬਣਾਤਾ। ਸਰਕਾਰਾਂ ਦੇ ਕੰਮ ਵੀ ਵਧੀਆ ਚਲੋ। ਤੇ ਆਹ ਬੱਸ ਅੱਡਾ ਪੁਰਾਣਾ ਹਨਾ। ਇਹ ਪਿੰਡ ਹੈਗਾ ਪਿੰਡ ਕਿਹੜਾ ਇਹ ਪੁੱਛਣਾ, ਮੈਂ ਪੁੱਛ ਕੇ ਦੱਸਦਾ ਤੁਹਾਨੂੰ, ਵੀਡੀਓ 'ਚ ਬਣੇ ਰਹੋ। ਉਹ ਗਰਾਊਂਡ 'ਚ ਕੀ ਖੇਡਾਂ ਹੋ ਰਹੀਆਂ ਹਨਾ, ਸਕੂਲ ਦੀ ਗਰਾਊਂਡ ਆ ਉਹ। ਹਾਂ, ਲੜਕੀਆਂ ਦਾ ਸਕੂਲ ਹੋਊਗਾ ਨਾ, ਸਰਕਾਰੀ ਸਕੂਲ, ਖੇਡਾਂ ਹੋ ਰਹੀਆਂ। ਹਾਂਜੀ, ਹਾਈ ਸਕੂਲ ਨਾਨਕਸਰ। ਅੱਛਾ, ਇਹ ਪਿੰਡ ਆ ਇਹ। ਹਾਂ, ਨਾ ਨਾ ਨਾ, ਘੋਲੀਆ ਕਲਾਂ ਥੋੜਾ ਪਿੰਡ ਹੈ, ਨਾਨਕਸਰ ਲਿਖਿਆ ਸੀਗਾ। ਮੈਨੂੰ ਦੱਸਦਾ ਕਿਹੜਾ ਪਿੰਡ ਹੈ, ਇੱਥੋਂ ਪੁੱਛ ਲੈਂਦੇ ਆਪਾਂ। ਆਉਂਦੇ ਤਾਂ ਬੜੀ ਵਾਰ ਰਹੇ ਇੱਥੇ, ਪਰ ਪਤਾ ਨਹੀਂ ਇਹ ਕਿਹੜਾ ਪਿੰਡ ਆ। ਆਹ ਬੋਰਡ ਤੇ ਪੜ੍ਹਦੇ ਆਪਾਂ, ਆ ਜਾਓ। ਬੋਰਡ ਦੇਖਦੇ, ਬੋਰਡ ਦੇਖਦੇ, ਬੋਰਡ ਦੇਖਦੇ। ਹੂੰ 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 ਸਮਾਧ ਭਾਈ ਨੂੰ ਜਾਂਦਾ। ਅੱਛਾ, ਨਿਹਾਲ ਸਿੰਘ ਵਾਲੇ ਨੂੰ ਰੋਡ ਜਾਂਦਾ। ਨਹੀਂ ਬਾਈ, ਪੁੱਛ ਲੈਂਦੇ ਆਪਾਂ। ਵੀਰੇ, ਆ ਕਿਹੜਾ ਪਿੰਡ ਆ? ਹੈ ਬੁੱਢੇ ਵਾਲਾ, ਫੂਲੇ ਵਾਲਾ। ਓਕੇ, ਠੀਕ ਆ, ਠੀਕ ਆ। ਇਹ ਫੂਲੇ ਵਾਲਾ ਪਿੰਡ ਆ, ਇਹ ਫੂਲੇ ਵਾਲਾ ਨਹਿਰਾਂ, ਫੂਲੇ ਵਾਲਾ ਪਿੰਡ। ਠੀਕ ਆ, ਆ ਜਾਓ ਬਈ ਫੂਲੇ ਵਾਲਾ ਪਿੰਡ ਤੇ ਬਾਰ-ਬਾਰ ਆਪਾਂ ਨਿਕਲ ਗਏ ਤੇ ਛੇਤੀ ਛੇਤੀ ਪਹੁੰਚੀਏ। ਉਹ ਅੱਗੇ ਆ ਗਿਆ ਹਾਈਵੇ, ਉਹ ਹੁਣ ਬਣਿਆ, ਪਹਿਲਾਂ ਆਹੀ ਰੋਡ ਸੀ ਨਾ। ਹਾਂ, ਹਾਈਵੇ ਤੇ ਆਉਂਦੇ ਚੱਲ, ਪਰ ਆਪਾਂ ਦਾ ਪੁਰਾਣਾ ਰੋਡ ਦੇਖਣਾ ਸੀ ਨਾ। ਮੈਂ ਇਸੇ ਰੋਡ ਦੀ ਲੰਘਦਾ ਰਿਹਾ ਯਾਰ, ਪਤਾ ਕਿੱਡਾ ਘੈਂਟ ਰੋਡ ਸੀਗਾ ਉਦੋਂ। ਹੁਣ ਤਾਂ ਚੱਲ ਹਾਈਵੇ ਬਣ ਗਏ, ਚੜ ਗਏ ਆਪਾਂ ਹਾਈਵੇ ਤੇ। ਜੰਪਰ ਤਾਂ ਆ ਗਏ, ਹੁਣ ਕੀ ਕਰੀਏ ਭਾਜੀ। ਇਹ ਆ ਗਏ ਆਪਾਂ ਨਿਹਾਲ ਸਿੰਘ ਵਾਲੇ। ਇਹ ਸ਼ਹਿਰ ਆ ਗਿਆ ਛੋਟਾ ਜਿਹਾ, ਸਾਡੇ ਜ਼ਿਲ੍ਹੇ ਦਾ ਛੋਟਾ ਜਿਹਾ ਸ਼ਹਿਰ ਆ ਨਿਹਾਲ ਸਿੰਘ ਵਾਲਾ। ਕਈ ਵੈਸੇ ਅਸੀਂ ਪਤਾ ਕੀ ਕਹਿ ਦਿੰਦੇ, ਛੇਤੀ ਛੇਤੀ ਨਿਹਾਲੇ ਵਾਲਾ, ਨਿਹਾਲੇ ਵਾਲੇ ਜਾਣਾ, ਚਲੋ ਬਈ ਨਿਹਾਲੇ ਵਾਲੇ, ਹਨਾ। ਬੱਸਾਂ ਵਾਲੇ ਵੀ ਬਾਜਾਂ ਇਹ ਦਿੰਦੇ ਨਿਹਾਲੇ ਵਾਲੇ, ਨਿਹਾਲੇ ਵਾਲੇ ਬਈ ਨਿਹਾਲੇ ਵਾਲੇ, ਪਰ ਹੈ ਇਹਦਾ ਨਾਮ ਹੈਗਾ ਨਿਹਾਲ ਸਿੰਘ ਵਾਲਾ। ਇਹ ਸ਼ਹਿਰ ਆ, ਇੱਥੋਂ ਐਂਟਰ ਹੋ ਜਾਂਦਾ, ਮਤਲਬ ਇੱਥੋਂ ਆਪਾਂ ਸ਼ਹਿਰ ਚ ਵੜ ਜਾਂਦੇ ਹਾਂ। ਇਹ ਨਿਹਾਲ ਸਿੰਘ ਵਾਲਾ ਰਹਿ ਗਿਆ, ਅੱਗੇ ਬੱਸ ਸਟੈਂਡ ਆ, ਪਰ ਆਪਾਂ ਇੱਧਰ ਨਹੀਂ ਜਾਣਾ ਹੈਗਾ, ਆਪਾਂ ਲੈਫਟ ਮੁੜਨਾ। ਜਿਹੜੇ ਪਿੰਡ ਸੋਹਣੇ ਪਿੰਡ ਤੁਹਾਨੂੰ ਲੈ ਕੇ ਜਾਣਾ, ਉਹ ਆ ਪਿੰਡ ਆ, ਇਸ ਸਾਈਡ ਨੂੰ ਆਪਾਂ ਜਾਣਾ। ਹਰੇਕ ਪਿੰਡ ਦੇ ਨਾ ਜਦੋਂ ਮੋੜ ਆਉਂਦਾ ਤਾਂ ਵਧੀਆ ਦੁਕਾਨਾਂ ਦਕੂਨਾਂ ਬਣੀਆਂ ਹੁੰਦੀਆਂ, ਅੱਡਾ ਬਣਿਆ ਹੁੰਦਾ ਬਹੁਤ ਵਧੀਆ। ਦੇਖੋ, ਇਹ ਉਸ ਪਿੰਡ ਨੂੰ ਇਹ ਜਾਂਦਾ ਰੋਡ। ਹੁਣ ਦੇਖਦੇ ਆ ਕਿੰਨੇ ਕਿਲੋਮੀਟਰ ਆ ਇੱਥੋਂ, ਚਾਰ ਕਿਲੋਮੀਟਰ ਹੋਊਗਾ, ਪੰਜ, ਇੰਨਾ ਕੀ ਆ ਬਸ।
ਪਿੰਡ ਦਾ ਨਾਮ ਪਤਾ ਕੀ ਜਿੱਥੇ ਜਾ ਰਹੇ ਆਪਾਂ? ਉਹਦਾ ਨਾਮ ਹੈਗਾ ਰਣਸੀਂਹ ਕਲਾਂ। ਰਣਸੀਂਹ ਕਲਾਂ, ਰਣਸੀਂਹ ਕਲਾਂ ਮੋਗੇ ਜ਼ਿਲ੍ਹੇ ਦਾ ਜਿਹੜਾ ਲਿਸਟ ਆ ਨਾ ਸੋਹਣੇ ਪਿੰਡਾਂ ਦੀ, ਉਸ ਲਿਸਟ 'ਚ ਇਹਦਾ ਨਾਮ ਆਉਂਦਾ। ਤੇ ਹੁਣ ਆਪਾਂ ਉੱਥੇ ਜਾ ਰਹੇ ਹਾਂ। ਆ ਦੇਖੋ ਫੈਕਟਰੀਆਂ ਫੁਕਟਰੀਆਂ ਕਿਵੇਂ ਦੋਨਾਂ ਸਾਈਡ ਤੇ ਲੱਗੀਆਂ। ਆਵਾਜ਼ ਆਈ ਜਾਂਦੀ ਆ, ਸ਼ੈਲਰ ਚੱਲੀ ਜਾਂਦਾ ਹਨਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਜਿੰਨੇ ਵੀ ਮੇਰੇ ਭੈਣ ਭਰਾ, ਯਾਰ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਹੋ, ਤੁਸੀਂ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਨਾ ਸਾਡੇ ਮੋਗੇ ਜ਼ਿਲ੍ਹੇ ਦਾ ਪਿੰਡ ਦਿਖਾਉਣਾ, ਜਿਹੜਾ ਸੋਹਣਾ ਪਿੰਡ ਆ, ਮਤਲਬ ਸੋਹਣੇ ਪਿੰਡ ਦੀ ਜਿਹੜੀ ਲਿਸਟ ਆ ਨਾ ਸਾਡੇ ਸ਼ਹਿਰ ਦੀ, ਸਾਡੇ ਜ਼ਿਲ੍ਹੇ ਦੀ, ਤਾਂ ਉਸ ਲਿਸਟ 'ਚ ਇਸ ਪਿੰਡ ਦਾ ਨਾਮ ਆਉਂਦਾ ਹੈਗਾ। ਆ ਮਗਰਲੀ ਸਾਈਡ ਮੇਰੇ ਪਿੰਡ ਆ ਇਹ ਇਹ ਪਿੰਡ ਆਪਾਂ ਦੇਖਦੇ ਆ ਤੇ ਇਹ ਕਿੰਨਾ ਸੋਹਣਾ ਪਿੰਡ ਆ, ਉਹ ਤਾਂ ਸੁਣਿਆ ਸੀਗਾ, ਅੱਜ ਜਾ ਕੇ। ਆਹ ਖਾਲ ਜਿਹੜੇ ਪਹਿਲੇ ਖਾਲ ਹੁੰਦੇ ਸੀ ਚੌੜੇ ਹਨਾ, ਕਿਸੇ ਕਿਸਾਨ ਦੇ ਖੇਤ 'ਚ ਇਹ ਖਾਲ ਹੈਗਾ। ਤੇ ਆਪਾਂ ਚੱਲਦੇ ਆਂ ਪਿੰਡ। ਇਸ ਸਾਈਡ ਤੇ ਨਾ ਦੇਖੋ ਲੋਕਾਂ ਨੇ ਕਿੰਨੇ ਆਲੂ ਬੀਜੇ ਆ, ਆਲੂ ਦੀਆਂ ਵੇਲਾਂ ਦੇਖੋ ਕਿੱਡੀਆਂ ਕਿੱਡੀਆਂ ਹਨਾ। ਆਹ ਸਾਹਮਣੇ ਪਿੰਡ ਆ, ਪਿੰਡ ਦੇਖੋ ਕਿੰਨਾ ਵੱਡਾ ਪਿੰਡ ਆ। ਐ ਸਾਈਡ ਤੋਂ ਲੈ ਕੇ ਐ ਸਾਈਡ ਤੱਕ ਦੇਖੋ, ਨਿਗਾਹ ਮਾਰੋ। ਬਾਕੀ ਆਪਾਂ ਚੱਕਰ ਲਾਉਨੇ ਆ, ਦੇਖਦੇ ਕੀ ਹਿਸਾਬ ਆ। ਆ ਉੱਥੋਂ ਲੈ ਕੇ ਹੁਣ ਤੁਸੀਂ ਇੱਕ ਗੱਲ ਦੇਖੋ ਵੀ ਜਿੰਨੀ ਆਪਾਂ ਜਿੰਨੀ ਦੂਰੋਂ ਆਪਾਂ ਆਏ ਆ, ਕੋਈ ਵੀ ਘਰ ਖੇਤਾਂ 'ਚ ਨਹੀਂ ਆਪਾਂ ਨੂੰ ਮਿਲਿਆ। ਇੱਕ ਦੋ ਘਰ ਸੀਗੇ, ਸਾਰੇ ਪਿੰਡ 'ਚ ਆਹ ਪਿੰਡ 'ਚ ਹੀ ਆ ਘਰ, ਖੇਤਾਂ 'ਚ ਕੋਈ ਘਰ ਨਹੀਂ ਹੈਗਾ। ਤੇ ਹੁਣ ਆਪਾਂ ਦੇਖਦੇ ਆ, ਪਿੰਡ ਦੀ ਸੈਰ ਕਰਦੇ ਆ ਤੇ ਪਿੰਡ ਸੋਹਣਾ ਕਾਹਤੋਂ ਕਹਿੰਦੇ ਇਹਨੂੰ, ਉਹ ਦੇਖੀਏ ਹਨਾ। ਆਹ ਦੇਖੋ ਇੱਥੋਂ ਸ਼ੁਰੂ ਹੋ ਜਾਂਦਾ। ਮੋਟਰਾਂ ਮੋਟਰਾਂ ਦੇ ਦਰਖਤ ਤਾਂ ਘੱਟ ਹੀ ਲੱਗੇ ਆ ਹਨਾ। ਘਰ ਵੀ ਡਬਲ ਡਬਲ ਪਾਏ ਆ ਸਾਰਾ ਕੁਝ। ਆ ਦੇ ਪਹਿਲਾ ਸਵਾਗਤ ਕੀਤਾ ਸਾਡਾ ਆਹ ਖਜੂਰ ਦੇ ਦਰਖਤ ਨੇ, ਕਿੰਨਾ ਸੋਹਣਾ ਦਰਖਤ ਆ ਹਨਾ। ਤੇ ਇਹ ਜਿਹੜੇ ਵੀ ਕਿਸਾਨ ਦੇ ਖੇਤ 'ਚ ਆ, ਉਹਨੇ ਪੱਟਿਆ ਨਹੀਂ, ਮਤਲਬ ਉਹ ਵੀ ਸ਼ੌਂਕੀ ਬੰਦਾ। ਇੱਧਰ ਵੇਲਾਂ ਵੱਢਤੀਆਂ ਆਲੂਆਂ ਦੀਆਂ, ਕਿਉਂਕਿ ਆਲੂ ਫਿਰ ਮੋਟੇ ਹੋ ਜਾਣਗੇ, ਫਿਰ ਪੱਟ ਲੈਣਗੇ। ਆਪਾਂ ਚੱਲਦੇ ਇੱਥੋਂ ਹੁਣ ਰਣਸੀਂਹ ਕਲਾਂ ਐਂਟਰ ਹੋ ਗਏ ਹਨਾ। ਆ ਲਿਖਿਆ ਨਾ ਬੋਰਡ, ਕੀ ਲਿਖਿਆ ਦੇਖੀ, ਰਣਸੀਂਹ ਕਲਾਂ ਹਨਾ। ਹੁਣ ਆਪਾਂ ਚੱਲਦੇ ਹਾਂ ਪਹਿਲਾਂ ਰਾਈਟ, ਮਤਲਬ ਐਂ ਦੀ ਘੁੰਮ ਕੇ ਲੈਫਟ ਕੇ ਚੱਲਦੇ ਪਹਿਲਾਂ, ਖੱਬੇ ਸਾਈਡ ਨੂੰ ਆ ਜਾਓ। ਇੱਥੇ ਸੱਥ 'ਚ ਬੈਠਦੇ ਹੋਣੇ ਬਾਪੂ ਸਾਰੇ। ਪਿੰਡ ਦਾ ਚੱਕਰ ਲਾਉਂਦੇ ਆਪਾਂ, ਆਪਾਂ ਨੂੰ ਪਤਾ ਲੱਗੂਗਾ ਇਹ ਸੋਹਣਾ ਕਿਉਂ ਕਹਿੰਦੇ ਇਹਨੂੰ।
ਆਹ ਕੀ ਬਣਿਆ? ਇਹ ਤਾਂ ਫੈਕਟਰੀ ਆ ਹਨਾ, ਰਣਸੀਂਹ ਕਲਾਂ ਦੀ ਹੈ। ਠੀਕ ਆ, ਫੈਕਟਰੀ ਕਿਸੇ ਨੇ, ਇਹ ਤਾਂ ਪ੍ਰਾਈਵੇਟ ਫੈਕਟਰੀ ਆ ਹਨਾ, ਕਿਸੇ ਨੇ ਲਾਈ ਹੈਗੀ। ਤੇ ਆਹ ਦੇਖ, ਆਹ ਲਿਖਿਆ ਜਸਵੀਰ ਸਿੰਘ ਧੋਨੀ ਪਾਰਕ, ਮਤਲਬ ਬਾਈ ਦੇ ਨਾਂ ਤੇ ਆ ਇਹ ਰਣਸੀਂਹ ਕਲਾਂ। ਦੇਖੋ, ਉਹ ਬੇਬੇ ਬੈਠੀ ਤੇ ਆਹ ਬਾਪੂ ਬੈਠਾ ਹਨਾ। ਇੱਕ ਗੱਲ ਹੋਰ ਆ, ਉਹ ਦੇਖੇ ਚੌਂਕ ਕਿੰਨਾ ਚੌੜਾ ਆ। ਤਾਂ ਬਾਪੂ ਮੈਨੂੰ ਭੁਲੇਖਾ ਹੀ ਪਾਈ ਜਾਂਦਾ, ਐਂ ਲੱਗਦਾ ਵੀ ਮੈਨੂੰ ਵੇਖੀ ਜਾਂਦਾ ਇਹ, ਵੀ ਮੈਨੂੰ ਸੁਣੀ ਜਾਂਦਾ। ਚੱਲ ਆ ਆ ਜਾ। ਹੂੰ ਪਾਰਕ ਦੇਖ ਕਿੰਨੀ ਸੋਹਣੀ ਆ, ਬੂਟੇ ਲੱਗੇ ਆ ਨਾ ਖਜੂਰਾਂ ਦੇ ਹਨਾ, ਖਜੂਰਾਂ ਦੇ ਬੂਟੇ ਲੱਗੇ ਆ ਦੇਖੋ। ਇਹੋ ਜਿਹੀ ਪਾਰਕ ਐ ਲੱਗਦਾ ਨਾ ਜਿਵੇਂ ਸ਼ਹਿਰ 'ਚ ਆ ਗਏ ਹੁੰਨੇ ਕਿਸੇ 'ਚ, ਵੱਡੇ ਸ਼ਹਿਰ 'ਚ। ਇਹ ਪਿੰਡ ਦੀ ਪਾਰਕ ਆ। ਆ ਬੂਟੇ ਇਹ ਸਰਦੀਆਂ ਕਰਕੇ ਥੋੜੇ ਸੁੱਕ ਗਿਆ, ਸਾਈਡਾਂ ਦੇ ਵੀ ਹਨਾ, ਸਾਈਡਾਂ ਤੇ ਰਸਤਾ ਵੀ ਕਿੰਨਾ ਵਧੀਆ, ਬੂਟੇ ਬਾਟੇ ਲੱਗੇ ਆ। ਆਜੋ, ਆ ਛੋਟੀਆਂ ਖਜੂਰਾਂ ਲਾਤੀਆਂ ਇੱਧਰ ਵੀ। ਲੈ ਇੱਕ ਰਸਤਾ ਆਹਾ ਇੱਧਰ ਬੱਚਿਆਂ ਦੇ ਖੇਡਣ ਨੂੰ ਬਣਾਇਆ ਹਨਾ। ਕਿੰਨੀ ਸੋਹਣੀ ਪਾਰਕ ਬਣਾਈ ਆ। ਆਹ ਰਸਤਾ ਜਿਹੜਾ ਸੈਂਟਰ ਵਾਲਾ ਉਹ ਅਲੱਗ ਆ। ਆਪ ਝੂਲੇ ਝੂਲੇ ਦੇਖਣ ਆਏ ਆ, ਬੱਚਿਆਂ ਵਾਸਤੇ ਬਣੇ ਝੂਲੇ ਹੀ ਆ ਇਹ, ਉਹੀ ਆ ਐਕਸਰਸਾਈਜ਼ ਕਰਨ ਵਾਲੇ ਝੂਲੇ ਹੀ ਕਹਿੰਦੇ ਇਹਨਾਂ ਨੂੰ। ਤੇ ਇੱਧਰ ਆਹ ਬੂਟੇ ਵੱਡੇ ਆ। ਆ ਜਾਓ, ਕਿੰਨਾ ਸੋਹਣਾ ਹਨਾ ਰਸਤਾ। ਆਹ ਲਾਇਬ੍ਰੇਰੀ ਬਣਾਈ ਆ, ਮਹਾਰਾਜਾ ਰਣਜੀਤ ਸਿੰਘ ਲਾਇਬ੍ਰੇਰੀ। ਦੇਖੋ ਬਿਲਡਿੰਗ ਕਿੰਨੀ ਸੋਹਣੀ ਆ ਤੇ ਲਾਇਬ੍ਰੇਰੀ ਵੀ ਘੈਂਟ ਬਣੀ ਹੋਊਗੀ ਹਨਾ, ਹੋਣੀ ਆ। ਚੱਲ ਬਾਈ ਤਾਂ ਦੇਖਦੇ ਕੋਈ ਹੈਗਾ ਤਾਂ ਲਾਇਬ੍ਰੇਰੀ 'ਚ। ਇੱਧਰ ਵੀ ਸਾਈਡ ਤੇ ਦੇਖੋ ਪਾਰਕ, ਪਿੱਛੇ ਤੱਕ ਵੀ ਪਾਰਕ ਆ। ਆਪਾਂ ਦੇਖ ਕੇ ਆਉਂਦੇ। ਰੁਕ ਜਾ, ਮੈਂ ਲਾਇਬ੍ਰੇਰੀ ਦੇਖ ਲਾਂ ਇੱਕ ਵਾਰ, ਕੋਈ ਹੈਗਾ। ਬੰਦ ਆ, ਲੌਕ ਕੀਤੀ, ਮਤਲਬ ਇਹਦੀ ਚਾਬੀ ਹੋਊਗੀ ਕਿਸੇ ਕੋਲ, ਉਹ ਦੇਖਣਗੇ। ਪਿੱਛੇ ਦੇਖੀ ਆਪਾਂ ਪਾਰਕ ਕਿੱਥੋਂ ਤੱਕ। ਹਾਂ, ਆਹ ਪਾਰਕ ਦੀ ਕੰਧ ਆ ਇਹ। ਲਾਇਬ੍ਰੇਰੀ ਕਿੰਨੀ ਸੋਹਣੀ, ਬਿਲਡਿੰਗ ਕਿੰਨੀ ਸੋਹਣੀ, ਮਹਾਰਾਜਾ ਰਣਜੀਤ ਸਿੰਘ ਦਾ ਨਾਂ ਤੇ ਬਣੀ ਹੈਗੀ। ਇੱਧਰ ਦੇਖੋ, ਇੱਥੋਂ ਤੱਕ ਪਾਰਕ ਆ। ਅੱਗੇ ਕੋਈ ਹੋਰ ਪ੍ਰੋਜੈਕਟ ਆ, ਉਹ ਬਾਅਦ ਚ ਆਪਾਂ ਉੱਧਰ ਦੀ ਦੇਖਦੇ। ਰਣਸੀਂਹ ਕਲਾਂ ਦੇ ਵਿਕਾਸ ਦੀ ਉਸਾਰੀ। ਜਦੋਂ ਆ ਪਾਰਕ ਦੇ ਆਪਾਂ ਬਾਹਰ ਆਉਨੇ ਆ ਨਾ, ਆ ਰੋਡ ਦੇ ਸਾਈਡਾਂ ਦੇ ਦੇਖੋ, ਇੱਕ ਤਾਂ ਲੌਕ ਟਾਇਲ ਲੱਗੀ ਹੈਗੀ ਆ ਤੇ ਇੱਕ ਆਹ ਬੂਟੇ ਲਾਉਣ ਨੂੰ ਬਣਾਏ ਆ ਕਵਰ ਕਰਕੇ, ਇਹਨਾਂ ਦੇ ਵਿੱਚ ਬੂਟੇ ਲਾਉਣਗੇ ਇਹ, ਸ਼ਾਇਦ ਲਾਏ ਹੋਣਗੇ, ਸੁੱਕ ਸੁੱਕ ਗਏ ਆ। ਸੋਹਣੇ ਬਣਾਇਆ, ਚੌਂਕ ਵੀ ਵਧੀਆ ਬਣਿਆ। ਅੱਗੇ ਜਾ ਕੇ ਦੇਖਦੇ ਹੁਣ। ਪਾਰਕ ਤੋਂ ਨਾ ਇਸ ਸਾਈਡ ਤੇ ਆ ਜਿਹੜਾ ਪ੍ਰੋਜੈਕਟ ਲੱਗਿਆ, ਇੱਥੇ ਆ ਦੇਖੋ ਕੀ ਲਿਖਿਆ, ਕੂੜਾ ਲਿਆਓ ਪੈਸੇ ਕਮਾਓ ਤੇ ਇਨਾਮ ਪਾਓ। ਕੂੜਾ ਘਰ ਆ ਇਹ, ਉਹ ਉੱਪਰ ਲਿਖਿਆ ਨਾ ਕੂੜਾ ਘਰ, ਗ੍ਰਾਮ ਪੰਚਾਇਤ ਰਣਸੀਂਹ ਕਲਾਂ। ਇਹ ਰਣਸੀਂਹ ਕਲਾਂ ਦਾ ਕੂੜਾ ਘਰ ਆ, ਮਤਲਬ ਇੱਥੇ ਆਪਾਂ ਕੂੜਾ ਜਮ੍ਹਾਂ ਕਰਾ ਸਕਦੇ ਹਾਂ ਤੇ ਪੈਸੇ ਲੈ ਸਕਦੇ ਹਾਂ। ਇਹ ਸਫਾਈ ਦੇ ਲਈ ਇੱਥੋਂ ਦੀ ਪੰਚਾਇਤ ਨੇ ਇਹ ਕਰਿਆ ਹੋਊਗਾ। ਬਾਈ ਕੀ ਹਾਲ ਆ? ਤੁਸੀਂ ਇੱਥੇ ਕੰਮ ਕਰਦੇ?
ਹਾਂਜੀ ਹਾਂਜੀ।
ਮਾੜਾ ਜਿਹਾ ਆਇਓ। ਕੂੜਾ ਘਰ ਦੇਖਦੇ ਆਪਾਂ। ਇਹ ਨਾ ਜਿਹੜਾ ਕੁਛ ਕੀਤਾ ਹੈਗਾ, ਮੈਨੂੰ ਲੱਗਦਾ ਸਾਰੇ ਪਿੰਡ ਨੇ ਰਲ ਕੇ ਤੇ ਪਿੰਡ ਦੇ ਸਰਪੰਚ ਨੇ ਮੂਹਰੇ ਹੋ ਕੇ ਅੱਗੇ ਲੱਗ ਕੇ ਇਹ ਕੰਮ ਕਰਾਇਆ ਵੀ ਕੂੜਾ ਇੱਥੇ ਰੱਖਦੇ ਆ ਵੀ ਪਿੰਡ 'ਚ ਗੰਦਗੀ ਨਾ ਹੋਵੇ, ਕਿਤੇ ਵੀ ਕੋਈ ਕੂੜਾ ਹਨਾ ਸਿੱਟੇ ਨਾ, ਜਿਵੇਂ ਆਪਾਂ ਸੁੱਟ ਦਿੰਨੇ ਯਾਰ ਕਾਗਜ਼ ਜਿੱਥੇ ਮਰਜ਼ੀ। ਤੇ ਉਹ ਬਾਈ ਕੰਮ ਕਰਦਾ ਲੱਗਦਾ। ਆਇਆ ਆ ਦੇਖੋ ਕਿੰਨੇ ਵਧੀਆ ਪ੍ਰੋਜੈਕਟ ਬਣਾਏ ਆ ਕੂੜੇ ਵਾਲੇ, ਇਹ ਤਾਂ ਕਿਸੇ ਪਿੰਡ 'ਚ ਨਹੀਂ ਹੋਣੇ।
ਇਹਨਾਂ ਦੇ ਨੰਬਰ ਲਾਉਣੇ ਆ ਜੀ, ਇਹਦੇ ਨੰਬਰ ਨਹੀਂ ਲਾਏ ਗਏ।
ਅੱਛਾ,
ਇੱਕ ਦੋ ਨੰਬਰ ਹੈ ਇਸ ਤਰ੍ਹਾਂ ਵੀ ਇੰਨੇ ਨੰਬਰ ਡੱਬਾ, ਇੰਨੇ ਨੰਬਰ ਡੱਬੇ 'ਚ ਆਹ ਚੀਜ਼, ਇੰਨੇ ਨੰਬਰ ਡੱਬੇ 'ਚ ਆਹ ਚੀਜ਼।
ਆਵਾਜ਼ ਜੀ ਆ ਜੂ ਤੁਹਾਡੀ। ਠੀਕ ਆ ਬਾਈ, ਕੀ ਨਾਂ ਕੀ ਆ ਤੁਹਾਡਾ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ। ਤੇ ਆ ਕੀ ਬਣਿਆ ਇੱਥੇ?
ਆਹ ਬਣਿਆ ਜੀ, ਇਹਦੇ ਚ ਕੱਲਾ ਗੋਹਾ ਸਿੱਟਣ ਵਾਸਤੇ।
ਓਕੇ।
ਜਿਹੜਾ ਕੋਈ ਕੱਲਾ ਗੋਹਾ ਆਵੇ ਉਹ ਇਹਦੇ ਚ ਆ ਜੇ, ਜਿਹੜਾ ਕੋਈ ਉਹ ਗੋਹੇ ਚ ਮਿਕਸ ਆ, ਜਿਵੇਂ ਉਹ ਕੂ- ਕੂ- ਕੂੜਾ ਜਾਂ ਉਹ ਸਬਜ਼ੀ ਦਾ, ਉਹ ਉਹਦੇ ਚ ਪਾ ਦੋ।
ਹੂੰ ਹੂੰ ਤੇ ਤੁਹਾਡੇ ਇਹ ਇਹ ਜਿਹੜਾ ਕੂੜਾ ਘਰ ਬਣਾਇਆ ਕਿੰਨੇ ਸਰਪੰਚ ਨੇ ਬਣਵਾਇਆ?
ਉਹਦੇ ਬਾਅਦ ਹਾਂ, ਸਰਪੰਚ ਨੇ ਬਣਵਾਇਆ, ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਬਣਾਇਆ।
ਪੰਚਾਇਤ ਨੇ ਬਣਿਆ ਹਨਾ।
ਹਾਂਜੀ
ਤੇ ਇਹ ਪਿੰਡ 'ਚ ਇਹਦੇ 'ਚ ਕੂੜਾ ਕੋਈ ਵੀ ਪਿੰਡ ਦਾ ਘਰ ਸਿੱਟ ਸਕਦਾ, ਕੋਈ ਵੀ।
ਸਿੱਟ ਸਿੱਟ ਸਕਦਾ ਜੀ ਕੋਈ ਕੋਈ ਵੀ ਕਿਹੋ ਜਿਹਾ ਵੀ। ਇੱਥੇ ਸਾਡੇ ਸੋ ਜੁੱਤੀਆਂ ਹੁੰਦੀਆਂ ਘਰਾਂ 'ਚ ਪੁਰਾਣੀਆਂ, ਚੱਪਲਾਂ, ਉਹ ਸਾਡਾ ਡੱਬਾ ਲਾਇਆ ਦਾ ਇੱਕ ਉਹਦੇ 'ਚ।
ਹੂੰ ਹੂੰ ਕੋਈ ਵੀ ਵੇਸਟੇਜ ਆ ਇਹ 'ਚ ਆਊਗਾ।
ਹਾਂ,
ਇਹਦੇ ਆਹ ਦਿਖਾ ਦਿਓ, ਇਹਦੇ 'ਚ ਕੀ ਆ ਬਾਈ?
ਇਹਦੇ 'ਚ ਕੱਲਾ ਗੋਹਾ ਹੁੰਦਾ।
ਕੱਲਾ ਗੋਹਾ ਸਿੱਟ ਸਿੱਟਾਂਗੇ ਆਪਾਂ ਜਿਹੜਾ ਫਾਲਤੂ, ਪਿੰਡ 'ਚ ਨਹੀਂ ਕਿਤੇ ਸਿੱਟਾਂਗੇ ਹਨਾ, ਇਹਦੇ 'ਚ ਸਿੱਟਾਂਗੇ।
ਹਾਂਜੀ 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 ਹਾਂਜੀ। ਪਿੰਡ 'ਚ ਨਹੀਂ
ਤੇ
ਸਿੱਟਦੇ ਲੋਕ ਹੌਲੀ ਹੌਲੀ ਆਉਣ ਲੱਗ ਜਾਣ।
ਠੀਕ ਆ, ਆ ਇਹਦੇ 'ਚ ਕੀ ਆ? ਆਹ ਕੀ ਪ੍ਰੋਜੈਕਟ ਆ?
ਇਹ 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 ਜਾਲੀ ਲੱਗੀ ਆ ਜੀ, ਇੱਥੇ ਡਾਈਪਰ ਅਸੀਂ ਸੁਕਾਉਂਦੀਆਂ ਬੁੜੀਆਂ, ਸੁਕਾ ਕੇ ਇੱਥੇ ਸੁਕਾ ਕੇ ਸੁੱਕਣੇ ਪਾ ਕੇ ਇਹਦੇ ਤੇ ਆ ਭੱਠੀ ਬਣੀ ਆ ਜੀ, ਇਹਦੇ ਤੇ ਸਾੜਦੀਆਂ, ਮਤਲਬ ਡਾਈਪਰ ਜਿਹੜੇ ਬੱਚਿਆਂ ਦੇ ਆਉਂਦੇ।
ਅੱਛਾ। ਹਾਂ। ਅੱਛਾ, ਡਾਈਪਰ ਜਿਹੜੇ ਉਹ ਸਾੜੇ ਜਾਂਦੇ ਆ ਬੱਚਿਆਂ ਦੇ।
ਹਾਂਜੀ
ਮਤਲਬ ਉਹ ਅੱਜ ਕੱਲ ਕੀ ਕਰਦੇ ਆ ਨਾ ਲੋਕ, ਤੁਸੀਂ ਸਾਰੇ ਦੇਖਿਆ ਹੋਣਾ ਵੀ ਡਾਈਪਰ ਸੜਕਾਂ ਦੇ ਕੰਢਿਆਂ ਤੇ ਜਾਂ ਗਲੀਆਂ 'ਚ ਇੰਨੇ ਇੰਨੇ ਢੇਰ ਲੱਗੇ ਹੁੰਦੇ ਬੱਚਿਆਂ ਦੇ ਡਾਈਪਰ, ਤੇ ਉਹ ਮਤਲਬ ਡਾਈਪਰ ਇਹਦੇ ਤੇ ਪਹਿਲਾਂ ਰੱਖਦੇ ਆ, ਸੁੱਕਣੇ ਪਾਉਂਦੇ ਤੁਸੀਂ, ਤੇ ਫਿਰ ਇਹਦੇ ਵਿੱਚ
ਹਾਂ, ਸੁੱਕਣੇ ਪਾ ਦਿੰਦੇ ਜੀ। ਹਾਂਜੀ, ਇਹਦੇ ਚ ਗੋ ਪਾਥੀਆਂ ਲਾ ਕੇ ਭੰਨ ਕੇ ਅ, ਅੱਗ ਚਲਾ ਕੇ ਪੂਰੀ ਉੱਪਰ ਰੱਖ ਦਿੰਦੇ, ਸੜ ਜਾਂਦੇ।
ਸਾੜੇ ਜਾਂਦੇ। ਠੀਕ ਆ, ਉਹ ਦਿਖਾਇਓ ਬਾਈ ਜਿਹੜਾ ਕੂੜੇ ਦਾ ਪ੍ਰੋਜੈਕਟ, ਉਹ ਦੇਖਣਾ ਆਪਾਂ ਨੇ।
ਹਾਂਜੀ ਚਲੋ।
ਤੁਹਾਡਾ ਆਹੀ ਪਿੰਡ?
ਹਾਂਜੀ,
ਤੁਹਾਡੀ ਪੱਕੀ ਡਿਊਟੀ ਆ?
ਹਾਂਜੀ, ਮੈਂ ਮ- ਪਾਰਕਾਂ 'ਚ ਕੰਮ ਕਰਦਾ ਤੇ ਇੱਥੇ ਵੀ ਹੁਣ ਮੇਰਾ ਹੀ ਆ ਕੰਮ ਜਿਹੜਾ ਕੋਈ ਕਰਨਾ, ਮੇਰੀ ਸਬਜ਼ੀ ਭਾਜੀ ਲਾਈ।
ਹੂੰ। ਇਹਦੇ ਚ ਪਹਿਲੇ ਚ ਕੀ ਆ?
ਇਹਦੇ 'ਚ ਹੈਗਾ ਜੀ ਗਿੱਲਾ ਕੂੜਾ।
ਗਿੱਲਾ ਕੂੜਾ, ਐਚ ਐਚ
ਗਿੱਲਾ ਕੂੜਾ, ਇਹ ਇਹ ਗਿੱਲਾ ਕੂੜਾ, ਆਹ ਸੁੱਕਾ ਕੂੜਾ ਜੀ, ਜਿਵੇਂ ਸੁਆਹ ਆ ਗਈ ਜਾਂ ਸੁੱਕੇ ਪੱਤੇ ਆ ਗਏ ਇਹਦੇ 'ਚ।
ਉਹ ਇਹਦੇ ਚ ਸਿੱਟਾਂਗੇ। ਠੀਕ ਆ।
ਤੇ ਇੱਕ ਉਹ ਆ ਜੀ ਗਿੱਲੇ ਕੂੜੇ ਵਾਲਾ।
ਇੱਕ ਆਹ ਗਿੱਲੇ ਕੂੜੇ ਵਾਲਾ, ਇਹਦੇ ਚ ਲਿਫਾਫੇ।
ਹਾਂਜੀ, ਇਹਦੇ 'ਚ ਲਿਫਾਫੇ, ਕੋਈ ਕੱਚ ਆ, ਕੁਛ ਵੀ ਅਸੀਂ ਇੱਥੇ ਸੁੱਟ ਦਿੰਦੇ ਆ।
ਹਾਂ।
ਤੇ ਜਿਹੜੇ ਕੋਈ ਆ ਘਰਾਂ ਤੋਂ ਆਉਂਦੇ ਆ ਟੁੱਟੇ ਛਿੱਤਰ ਜਿਵੇਂ ਬੇਕਾਰ ਕਰਕੇ ਬੀਹਾਂ 'ਚ ਸੁੱਟ ਦਿੰਦੇ ਆ, ਉਹ ਬੀਹਾਂ 'ਚ ਨਾ ਸਿੱਟਣਾ, ਇੱਥੇ ਸਿੱਟਣ, ਇੱਥੇ ਇੱਥੇ ਲਾਉਣਾ।
ਹੂੰ ਹੂੰ ਮਤਲਬ ਬੀਹੀ ਚ ਨਹੀਂ ਹੈ, ਇੱਥੇ ਲਿਆਉਣ ਲੋਕ। ਠੀਕ ਹੈ। ਇਹਦੇ ਚ
ਜਿਹੜਾ ਕੋਈ ਲਿਫਾਫਾ ਜੀ ਆਪਣੇ ਆਪਾਂ ਸਮਾਨ ਕੱਢ ਕੇ ਸੁੱਟ ਦਿੰਦੇ ਆ, ਉਹਨੂੰ ਸਿੱਟੋ ਨਾ, ਇੱਥੇ ਲੈ ਕੇ ਆਓ ਵੀ ਅਸੀਂ ਆਪੇ ਸਾਂਭਾਂਗੇ, ਚਾਹੇ ਅਸੀਂ ਸਾੜ ਕੇ ਜਿਵੇਂ ਮਰਜ਼ੀ ਕਰੀਏ।
ਹਾਂ ਇੱਥੇ ਲੱਗ। ਤੁਸੀਂ ਤੁਸੀਂ ਫਿਰ ਇਹ ਜਿਹੜੇ ਸਾਰਾ ਜਿਹੜਾ ਕੂੜਾ ਇਹਨੂੰ ਕੀ ਕਰਦੇ ਹੋ?
ਇਹਨੂੰ ਕੂੜੇ ਨੂੰ ਅਸੀਂ ਜਮ੍ਹਾਂ ਕਰੀ ਜਾਂਦੇ ਆ ਜੀ।
ਹੂੰ
ਉਹਨੂੰ ਉੱਤੋਂ ਜਦੋਂ ਹੋਰ ਪੈ ਗਿਆ ਤੇ ਉਹਨੂੰ ਮਿੱਟੀ ਦੋ ਚਾਰ ਦਿਨ ਪਾਣੀ ਸਿੱਟ ਕੇ ਮਿੱਟੀ ਨਾਲ ਲਿਪ ਦੇਣਾ ਉਹਨੂੰ।
ਹੂੰ ਹੂੰ ਹੂੰ
ਜਦੋਂ ਤਿਆਰ ਹੋ ਗਿਆ ਤੇ ਫਿਰ ਆਉਣਗੇ ਉਹ ਮੋਗੇ ਵਾਲੀ ਟੀਮ ਆਉਂਦੀ ਹੁੰਦੀ ਆ, ਉਹ ਟੋਕਰਾਂ ਨਾਲ ਕੱਢ ਕੇ ਤੇ ਲੈ ਜਾਣਗੇ, ਉਹਦੇ ਖਾਦ ਬਣਾਉਣਗੇ ਕੋਈ।
ਅੱਛਾ, ਠੀਕ ਹੈ, ਠੀਕ ਹੈ। ਤੁਹਾਡੇ ਸਰਪੰਚ ਕੌਣ ਆ ਹੁਣ?
ਸਰਪੰਚ ਸਾਡੇ ਮਿੰਟੂ ਆ ਜੀ, ਪ੍ਰੀਤਿੰਦਰਪਾਲ ਮਿੰਟੂ,
ਪ੍ਰੀਤਇੰਦਰਪਾਲ ਸਿੰਘ। ਉਹਨਾਂ ਨੇ ਹੀ ਸਾਰਾ ਕੰਮ ਕਰਾਇਆ ਹੈਗਾ।
ਉਹਨਾਂ ਨੇ ਕਰਿਆ।
ਚਲੋ ਵਧੀਆ ਬਾਈ, ਤੁਹਾਨੂੰ ਵਧਾਈਆਂ, ਤੁਹਾਡਾ ਪਿੰਡ ਬਹੁਤ ਸੋਹਣਾ ਹੈਗਾ।
ਹਾਂ, ਚਲੋ ਵਧਾਈਆਂ ਜੀ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਹਾਂ ਠੀਕ ਠੀਕ ਆ ਬਾਈ। ਤੇ ਇੱਕ ਹੋਰ ਕੀ ਆ ਤੁਹਾਡੇ ਪਿੰਡ 'ਚ ਦੇਖਣ ਵਾਲਾ?
ਹੋਰ ਸਾਡੇ ਪਿੰਡ 'ਚ ਸਾਰਾ ਕੁਝ ਦੇਖਣ ਵਾਲਾ ਹੀ ਆ ਜੀ।
ਹੋਰ ਹੁਣ ਆਪਾਂ ਨੇ ਇੱਕ ਪ੍ਰੋਜੈਕਟ ਹੋਰ ਪਿੰਡ 'ਚ ਲੱਗਿਆ, ਉਹ ਦੇਖਦੇ ਆ। ਘਰ ਵੀ ਲੋਕਾਂ ਦੇ ਦੇਖੋ ਕਿੰਨੇ ਸੋਹਣੇ ਹਨਾ, ਮਤਲਬ ਦੋਨਾਂ ਸਾਈਡ ਤੇ ਕਿੰਨੇ ਸੋਹਣੇ ਘਰ ਆ। ਮਤਲਬ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਇਸ ਪਿੰਡ 'ਚ। ਇਸ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਆ, ਉਹਨਾਂ ਨੂੰ ਮੁਬਾਰਕਾਂ, ਤੁਹਾਡਾ ਪਿੰਡ ਬਹੁਤ ਸੋਹਣਾ ਹੈਗਾ। ਤੇ ਅੱਗੇ ਆਪਾਂ ਚੱਲਦੇ ਆ। ਬਾਈ ਨੇ ਐਸੇ ਰੋਡ ਤੇ ਗਿਆ ਸੀਗਾ, ਜਿਹੜਾ ਬਾਈ ਆਪਾਂ ਨੂੰ ਮਿਲਿਆ ਨਾ ਉੱਥੇ ਕੂੜਾ ਘਰ 'ਚ, ਮਤਲਬ ਉਹ ਬਾਈ ਆਪਾਂ ਨੂੰ ਦਿਖਾਊਗਾ ਸਾਰਾ ਕੁਛ। ਹਾਂ, ਇਸ ਪ੍ਰੋਜੈਕਟ 'ਤੇ ਜਾਣਾ ਆਪਾਂ ਨੇ ਇਹਦਾ। ਹਾਂ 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 ਠੀਕ ਆ, ਠੀਕ ਆ, ਠੀਕ ਆ। ਇੱਥੇ ਆਪਾਂ ਇੱਥੇ ਬਾਈਕ ਲਾ ਦਿੰਨੇ ਆ। Very good. ਮੈਨੂੰ ਲੱਗਦਾ ਬਾਈ ਉਧਰ ਤਾਂ ਨੀ ਚਲੇ, ਇਹ ਪਾਰਕ ਦੇ ਸਾਈਡ ਦੀ ਆਉਂਦਾ ਹਨਾ ਬਾਈ?
ਰਸਤਾ ਜਿਹੜਾ ਹਾਂਜੀ, ਪਾਰਕ ਪਾਰਕ ਚ ਆਉਂਦਾ ਆ, ਕਟਾਈ ਹੋਈ ਆ।
ਕਿੰਨਾ ਸੋਹਣਾ ਰਸਤਾ ਆ ਦੇਖੋ, ਕਟਾਈ ਹੋਈ ਹਨਾ ਬਾਈ। ਇਹ ਜਿਹੜਾ ਆ ਛੱਪੜ ਸੀਗਾ ਪਹਿਲਾਂ।
ਹਾਂਜੀ, ਪਹਿਲਾਂ ਇਹ ਜੱਦੀ ਛੱਪੜ ਸੀਗਾ।
ਅੱਛਾ, ਤੇ ਹੁਣ ਉਹ ਕੀ ਪ੍ਰੋਜੈਕਟ ਕੀ ਲਾਏ ਤੁਸੀਂ?
ਹਾਂਜੀ, ਪ੍ਰੋਜੈਕਟ ਬਸ ਉਹ ਸਰਪੰਚ ਵੇਖੋ ਕੀ ਕਰੀ ਜਾਂਦਾ ਉਹ।
ਅੱਛਾ, ਇਹ ਨਵਾਂ ਲੱਗ ਰਿਹਾ ਪ੍ਰੋਜੈਕਟ ਛੱਪੜ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਆਹ ਦੇਖੋ ਕਿੰਨੀ ਸੋਹਣੀ, ਇਹ ਪੂਰੀ ਅੱਗੇ ਤੱਕ ਜਾਂਦੀ ਆ, ਐਂ ਹੀ ਐਂ ਹੀ ਜਾਂਦੇ।
ਹਾਂਜੀ, ਉਹ ਗਾਂਹ ਹੋਰ ਦਰਖਤ ਆ ਜਾਂਦੇ
ਠੀਕ ਆ, ਚਲੋ ਆਪਾਂ ਉਹ ਇਹ ਸਾਰੀ ਅੱਗੇ ਤੱਕ
ਤੇ ਫਿਰ ਆਪਾਂ ਐਂ ਮੁੜੇ ਆਉਂਦੇ, ਐ ਐ ਘੁੰਮੇ ਆਵਾਂਗੇ, ਐ ਆ ਜਾਂਗੇ।
ਆ ਜਾਓ ਫਿਰ।
ਹਾਂ ਹੋਰ
ਠੀਕ ਹੈ, ਠੀਕ ਹੈ। ਆਹ ਰਸਤਾ ਹੀ ਕਿੰਨਾ ਸੋਹਣਾ ਹਨਾ।
ਠੀਕ ਹੈ, ਠੀਕ ਹੈ।
ਦੋ ਕੁ ਹਜ਼ਾਰ ਵੋਟਾਂ ਦਾ ਇਹ ਪਿੰਡ ਆ।
ਹਾਂਜੀ, ਬਸ ਇੰਨਾ ਕੁ ਬਾਈ ਸੌ ਹੋਊ ਜ਼ਿਆਦਾ ਤੋਂ ਜ਼ਿਆਦਾ।
ਹੂੰ ਇਹ ਬਾਈ ਪ੍ਰੋਜੈਕਟ ਦਾ ਤੁਹਾਨੂੰ ਪਤਾ ਹੈਗਾ ਕੀ ਲੱਗਿਆ? ਉਹ ਡਾਇਨਾਸੌਰ ਦੀ ਬੁੱਬੂ ਦੇਖੀ, ਡਾਇਨਾਸੌਰ ਦੀ ਫੋਟੋ ਆ।
ਹੋਈ ਜਾਂਦੀ ਹੈ ਗੱਟੀ।
ਤੇ ਬਾਈ ਇਹਨੂੰ ਜਿਹੜੀ ਏਡੀ ਐਡਾ ਤੁਹਾਡੇ ਪ੍ਰੋਜੈਕਟ ਆ ਪਿੰਡ ਦੇ, ਇਹਨੂੰ ਦੇਖਦਾ ਕੌਣ ਆ? ਇਹਦੀ ਦੇਖ ਰੇਖ ਬੰਦੇ ਰੱਖੇ ਆ?
ਇਹ ਇਹਦੇ ਬੰਦੇ ਰੱਖਿਆ ਜੀ ਸਰਪੰਚ ਤੇ ਮੈਂ ਰੱਖਿਆ, ਮੈਂ ਇੱਕ ਬਾਈ ਹੋਰ ਰੱਖਿਆ ਵਾ, ਤੇ ਅਸੀਂ ਤਾਂ ਪੱਕੇ ਹੀ ਆ ਜੀ।
ਪੱਕੇ ਬੰਦੇ ਆ? ਅੱਛਾ,
ਹਾਂ, ਤੇ ਬਾਕੀ ਨਰੇਗਾ ਵਾਲੇ ਬੰਦੇ ਆ ਜਾਂਦੇ ਆ ਪੰਜ ਚਾਰ ਵਿੱਚ ਦੀ ਸਾਨੂੰ।
ਠੀਕ ਹੈ। ਇਹ ਜਿਹੜਾ ਉਹ ਛੱਪੜ ਹੋਣਾ ਨਾ, ਇਹਦੇ ਚ ਮੇਰੇ ਹਿਸਾਬ ਨਾਲ ਆਜੂ, ਇਹਦੇ ਚ ਨਾ ਮੈਨੂੰ ਲੱਗਦਾ ਬਾਈ ਤੁਸੀਂ ਪਾਣੀ ਜਾਂਦਾ ਹੋਊ ਖੇਤਾਂ ਨੂੰ।
ਚਲੋ ਹਾਂ ਜੀ, ਇਹ ਉੱਧਰੋਂ ਆ ਕੇ ਉਹ ਖੂਹਾਂ 'ਚ ਪਾਣੀ ਆ ਕੇ ਤੇ ਇਹ ਖੇਤਾਂ ਨੂੰ ਜਾਂਦਾ ਪਾਣੀ, ਇੱਥੋਂ ਮੋਟਰ ਚੱਲੀ ਜਾਂਦੀ ਹੈ, ਉਹ ਚੌਵੀ ਘੰਟੇ ਚੱਲੀ ਜਾਂਦੀ ਹੈ।
ਹੂੰ, ਠੀਕ ਹੈ, ਠੀਕ ਹੈ। ਆ ਤੁਸੀਂ ਰਸਤਾ ਸਿੱਧਾ ਪਾਰਕ ਤੋਂ ਬਣਾਤਾ ਵੀ ਪ੍ਰੋਜੈਕਟ ਨੂੰ ਜਾਣ ਲਈ, ਹਨਾ?
ਹਾਂਜੀ ਹਾਂਜੀ ਹਾਂਜੀ, ਕੰਮ ਕਰਕੇ ਦੇਖ ਲਿਆ ਅਗਲਾ।
ਠੀਕ ਹੈ। ਹਾਂ, ਇਹ ਬਤਕਾਂ ਦੇਖੋ ਕਿੰਨੀਆਂ ਸੋਹਣੀਆਂ, ਦੋ ਇਹਦੇ ਚ ਹੋਰ ਆ। ਆ ਆ ਆ ਮੈਨੂੰ ਇਹ ਆ ਕਿਤੇ ਮੈਨੂੰ ਪੈ ਨਾ ਜਾਣ। ਇੱਕ ਮਿੰਟ ਮੈਂ ਚੱਲਦਾ। ਆ ਆ ਆ ਆ ਆ ਵੱਡੀਆਂ ਵੱਡੀਆਂ ਐਡੀਆਂ ਐਡੀਆਂ ਦਸ ਦਸ ਕਿੱਲੋ ਦੀਆਂ ਇਹ। ਆ ਆ ਕਿੰਨੀਆਂ ਸੋਹਣੀਆਂ। ਇਹ ਆ ਕੁਦਰਤ, ਕੁਦਰਤ ਦੇ ਪੰਛੀ ਆ ਇਹ, ਕਿੰਨੇ ਸੋਹਣੇ ਆ। ਝੀਲ ਵੀ ਕਿੰਨੀ ਸੋਹਣੀ ਆ, ਹਨਾ? ਹਾਂ। ਆ ਆ ਆ ਉਹ ਵੜ ਗਈਆਂ। ਇਹਨਾਂ ਨੂੰ ਠੰਡ ਨਹੀਂ ਲੱਗਦੀ, ਦੇਖ ਲਾ। ਇੰਨ ਪਹਿਲਾਂ ਪਾਣੀ ਇਹਨਾਂ ਚ ਆਉਂਦਾ,
ਹਾਂ, ਪਹਿਲਾਂ ਇਹਨਾਂ ਚ ਆਉਂਦਾ, ਇਹਦੇ ਚ ਇਹਦੇ ਚ ਆਉਂਦਾ, ਜੇ ਓਵਰ ਹੋ ਜੇ ਤਾਂ ਫਿਰ ਉਹਦੇ ਚ ਜਾਂਦਾ, ਓਵਰ ਵੱਡੇ ਚ ਜਾਂਦਾ, ਉਹ ਵਾਪਸ ਵੀ ਲੈ ਲੈਂਦੇ ਆਪਾਂ ਜਦੋਂ ਫਿਰ ਚੱਲੀ ਜਾਂਦਾ ਚੱਲੀ ਜਾਂਦਾ।
ਹਾਂ, ਇਹਦੇ ਚ ਵੱਡੇ ਚ, ਫਿਰ ਵੱਡੇ ਜਾਂਦਾ ਜਦੋਂ ਓਵਰ ਹੋ ਜੇ। ਠੀਕ ਆ। ਆਹ ਮੋਟਰ ਜਿਹੜੀ ਆ,
ਹਾਂਜੀ, ਇਹ ਚੱਲੀ ਜਾਂਦੀ ਆ ਜੀ ਚੌਵੀ ਘੰਟੇ ਬਸ।
ਓਕੇ, ਪਹਿਲਾਂ ਪਾਣੀ ਇਹਨਾਂ ਚ ਆਉਂਦਾ, ਇਹਨਾਂ ਚੋਂ ਕੋਈ ਸਾਫ਼ ਹੋ ਕੇ ਫਿਰ ਇਹਦੇ ਚ ਆਉਂਦਾ।
ਹਾਂਜੀ, ਹਾਂ, ਫਿਰ ਇਹਦੇ ਚ ਆ ਜਾਂਦਾ, ਹਾਂ, ਫਿਰ ਉਹਦੇ ਚ ਜਾਂਦਾ ਜੀ।
ਠੀਕ ਹੈ, ਠੀਕ ਹੈ। ਮਤਲਬ ਇਹ ਸਾਰੇ ਮੈਨੂੰ ਲੱਗਦਾ ਬਾਰਿਸ਼ ਮੀਂਹਾਂ ਦਾ ਪਾਣੀ ਇੱਥੇ ਆਉਂਦਾ ਸਰ,
ਹਾਂ ਜੀ, ਆਹ ਨਾਲਿਆਂ ਦਾ ਪਾਣੀ ਇਹਦੇ ਚ।
ਮੀਂਹਾਂ ਦਾ ਪਾਣੀ, ਨਾਲਿਆਂ ਦਾ ਪਾਣੀ, ਬਾਰਿਸ਼ਾਂ ਦਾ ਪਾਣੀ ਸਾਰਾ ਇੱਥੇ ਇਕੱਠਾ ਕਰਦੇ।
ਹਾਂ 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 ਹਾਂਜੀ ਹਾਂਜੀ, ਇੱਥੇ ਇੱਥੇ ਆਉਂਦਾ ਜੀ।
ਕਿੰਨੇ ਕਿੱਲਿਆਂ 'ਚ ਇਹ? ਬੱਲੇ ਬੱਲੇ, ਇਹ ਤਾਂ ਇਹੀ ਜਾਣਦੇ ਆ, ਸਰਪੰਚ ਸਾਹਿਬ ਹੀ ਜਾਣਨ ਇਹ, ਪੰਚਾਇਤ ਹੀ।
ਹਾਂਜੀ ਹਾਂਜੀ।
ਇੱਧਰ ਬਾਈ ਕੀ ਬਣਿਆ ਹੈਗਾ ਇਸ ਸਾਈਡ?
ਆ ਆਹ ਸਰ ਆਹ ਪਾਰਕ ਬਣੀ ਆ ਜੀ, ਆਹ ਇੰਨੀ ਕੁ, ਤੇ ਆਹ ਜਿਹੜਾ ਆਹ ਹੁਣ ਖੂਹਾਂ ਖੂਹ ਬਣਿਆ ਪਾਣੀ ਸਾਫ਼ ਕਰਨ ਆ ਕੇ ਵਾਸਤੇ, ਉਹ ਪਿੰਡ ਦਾ ਸਾਰਾ ਪਾਣੀ ਇੱਥੇ ਆਈ ਜਾਂਦਾ ਜੀ।
ਇੱਧਰ ਕੀ ਬਣਿਆ? ਅੱਛਾ ਅੱਛਾ, ਇਹ ਪ੍ਰੋਜੈਕਟ ਲਾਏ ਆ ਤੁਸੀਂ।
ਹਾਂਜੀ
ਹਾਂ, ਖੂਹਾਂ ਚੋਂ ਫਿਰ ਇੱਧਰ ਆਉਂਦਾ ਪਾਣੀ, ਇਹਦੇ ਵਿੱਚ ਆਉਂਦਾ।
ਹਾਂਜੀ,
ਅੱਛਾ, ਆਹ ਖੂਹ ਲਾਏ ਆ। ਠੀਕ ਹੈ, ਠੀਕ ਹੈ।
ਇਹਦੇ ਚ ਸੱਤਵੇਂ ਥਾਂ ਆ ਜਾਂਦਾ ਜੀ ਪਾਣੀ, ਇਹਦੇ ਚ ਸੱਤਵੇਂ ਥਾਂ ਆ ਜਾਂਦਾ।
ਅੱਛਾ, ਲਾਸਟ ਤੇ ਉੱਥੇ ਆਉਂਦਾ, ਪਹਿਲਾਂ ਇੱਧਰ ਆਉਂਦਾ ਹਨਾ।
ਹਾਂਜੀ ਹਾਂਜੀ
ਠੀਕ ਹੈ, ਪਿੰਡ ਦਾ ਪਾਣੀ ਪਹਿਲਾਂ ਇੱਥੇ ਆਉਂਦਾ।
ਹਾਂਜੀ।
ਹੂੰ, ਇੱਥੇ ਆਉਂਦਾ ਗੰਦਾ ਪਾਣੀ।
ਹਾਂ, ਇੱਥੋਂ ਇਹਦੇ ਚ ਆ ਗਿਆ, ਇੱਥੋਂ ਇਹਦੇ ਚ ਆ ਗਿਆ।
ਠੀਕ ਆ। ਇੱਥੋਂ ਇਹਦੇ ਚ ਆ ਗਿਆ ਹਨਾ।
ਹਾਂਜੀ, ਉਹ ਦੇਖੋ ਆਈ ਜਾਂਦਾ,
ਠੀਕ ਆ। ਹਾਂ, ਫਿਰ ਇਹ ਚੋਂ ਇੱਧਰ ਆ ਗਿਆ, ਇਹਦੇ ਚ ਆ ਗਿਆ।
ਆਦੇ ਆਈ ਜਾਂਦਾ, ਘੁੰਮੀ ਜਾਂਦਾ ਪਾਣੀ ਆਈ ਜਾਂਦਾ।
ਹੂੰ ਤੇ ਫਿਰ ਇਹ ਚੋਂ ਆ ਪੂਰਾ ਮਤਲਬ ਜੇ ਉਹ ਪ੍ਰੋਜੈਕਟ ਲੱਗਿਆ, ਪੂਰਾ ਤਲਾਬ ਭਰ ਜਾਂਦੇ।
ਇੱਧਰ ਆ ਆਈ ਜਾਂਦਾ ਜੀ, ਇਹਦੇ ਚ ਇਹਦੇ ਚ ਉਹ ਜਿੱਥੇ ਲੱਗੀ ਆ ਪੁਲੀ ਉਹ ਗਾਂਹ ਜਾਈ ਜਾਂਦਾ।
ਹਾਂ, ਇਹਦੇ ਚ ਫਿਰ ਇਹ ਅੱਗੇ, ਫਿਰ ਅੱਗੇ, ਹਾਂ, ਤੇ ਅੱਗੇ ਹੌਲੀ ਹੌਲੀ ਸਾਫ਼ ਹੋ ਕੇ ਤੇ ਲਾਸਟ ਉੱਥੇ ਫਿਰ ਖੇਤਾਂ ਨੂੰ ਜਾਂਦਾ ਇਹ ਪਾਣੀ।
ਹਾਂਜੀ ਹਾਂਜੀ।
ਠੀਕ ਆ। ਹੁਣ ਇਹ ਪਿੰਡ ਦੀਆਂ ਆਪਾਂ ਗਲੀਆਂ ਦੇਖਦੇ ਹਾਂ ਹਨਾ। ਆਹ ਦੇਖੋ ਕਿੰਨਾ ਚੌੜਾ ਹਨਾ ਹੈਗਾ, ਚੌਂਕ ਜਿਹਾ ਬਣਾਇਆ, ਬੈਠਣ ਨੂੰ ਬੈਂਚ ਬੁੰਚ ਲੱਗੇ ਆ। ਇਹ ਆਪਾਂ ਸਾਰਾ ਸਿੱਧਾ ਲੱਗਣਾ। ਆਹ ਦੇਖ ਸਾਹਮਣੇ ਕੀ ਲਿਖਿਆ, ਸਾਡਾ ਪਿੰਡ ਸਾਡੇ ਖੇਤ, ਰਣਸੀਂਹ ਕਲਾਂ ਹਨਾ। ਹੁਣ ਇਹ ਨਹੀਂ ਪਤਾ, ਆਹੀ ਆਹੀ ਸੜਕ ਜਾਂਦੀ ਹੈ ਨਾ। ਆਹ ਕਿੰਨਾ ਸੋਹਣਾ ਲੱਗਿਆ। ਆਹੀ ਰੋਡ ਜਾਊਗਾ, ਗਲੀ ਜਾਊਗੀ ਇਹ। ਆਪਾਂ ਤੁਹਾਨੂੰ ਸਾਰੀਆਂ ਇਹਦੀਆਂ ਪਿੰਡ ਦੀਆਂ ਗਲੀਆਂ ਤੇ ਇੱਕ ਉਹ ਦਿਖਾ ਦੇਣਾ ਆ ਫਿਰਨੀ, ਬਾਅਦ ਚ ਫਿਰਨੀ ਦੇਖਾਂਗੇ ਆਪਾਂ। ਸਾਈਡ ਤੇ ਕੀ ਰੱਖਿਆ ਪਤਾ ਕੀ ਰੱਖਿਆ? ਗਮਲੇ ਰੱਖੇ ਆ। ਜਿਹਦੇ ਘਰ ਦੇ ਮੂਹਰੇ ਆ ਉਹਦੀ ਜ਼ਿੰਮੇਵਾਰੀ ਆ ਇਸ ਗਮਲੇ 'ਚ ਫੁੱਲ ਲਾਉਣੇ। ਠੀਕ ਹੈ। ਆਂਗਣਵਾੜੀ ਸੈਂਟਰ ਆ ਇਹ। ਘੁੰਮ ਘੁੰਮ ਕੇ ਆਪਾਂ ਤਾਂ ਪਿੰਡ 'ਚ ਹੀ ਆ ਗਏ। ਦੇਖਦਾ ਗਮਲੇ ਸਾਰੇ ਘਰਾਂ 'ਚ ਆ ਹਨਾ। ਆ ਕੀ ਬਣਿਆ? ਬੱਸ ਸਟੈਂਡ ਬਣਿਆ ਹੋਊਗਾ। ਉਹ ਲਿਖਿਆ ਸਾਡੇ ਸੁਪਨਿਆਂ ਦਾ ਪਿੰਡ ਰਣਸੀਂਹ ਕਲਾਂ। ਕਿੰਨਾ ਸੋਹਣਾ ਪਿੰਡ ਆ। ਦੇਖ ਆ ਬੱਸ ਸਟੈਂਡ ਆ ਹਨਾ। ਵਿਕਾਸ ਦਾ ਲੈ ਯਾਦਗਾਰੀ ਬੱਸ ਸਟੈਂਡ, ਗ੍ਰਾਮ ਪੰਚਾਇਤ ਰਣਸੀਂਹ ਕਲਾਂ। ਇਹਦੀ ਵੀ ਪਾਰਕ ਬਣੀ ਹੈ ਬੱਸ ਸਟੈਂਡ ਦੀ। ਦੇਖੋ, ਇਹੋ ਜਿਹਾ ਪਿੰਡ ਹੈਗਾ ਕੋਈ ਹਨਾ? ਇਹ ਇਹ ਸਾਰੇ ਉਹ ਅੱਗੇ ਦੇਖੀ ਗਲੀ 'ਚ, ਇੱਧਰ ਦੇਖੀ, ਸਾਰੀ ਲੱਗੀਆਂ ਪੂਰੀ ਮਤਲਬ ਫਿਰਨੀ ਦੇ ਵਿੱਚ ਸਾਰੇ ਸਟਰੀਟ ਲਾਈਟਾਂ ਲੱਗੀਆਂ ਵੱਡੀਆਂ ਵੱਡੀਆਂ। ਹਾਂ, ਬਾਈ ਸਾਰੇ ਆ ਦੇਖੋ ਇਹ ਬੈਠੇ ਆ, ਤਾਸ਼ ਖੇਡੀ ਜਾਂਦੇ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ।
ਤੇ ਇਹ ਤੁਹਾਡਾ ਤੁਸੀਂ ਬਣਾਇਆ ਸਾਰਿਆਂ ਰਲ ਕੇ?
ਹਾਂਜੀ ਹਾਂਜੀ, ਇਹ ਪੰਚਾਇਤ ਨੇ ਬਣਾਇਆ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ।
ਹੂੰ, ਗ੍ਰਾਮ ਪੰਚਾਇਤ ਨੇ।
ਤੇ ਆ ਵੀ ਸੱਥ ਵੀ ਬਣਾਈ ਆ ਕੋਈ ਬੈਠਣ ਨੂੰ, ਪਰ ਐਂ ਹੀ ਤੁਸੀਂ ਖੇਡੀ ਜਾਂਦੇ ਹੈ?
ਬੈਠੋ ਨੂੰ ਤਾਂ ਉਧਰ ਸਾਡੇ ਡਿਊਟੀ ਤੇ ਆ, ਜਾਂ ਫਿਰ ਆਹ ਗਲੀ ਥੜੀ ਬਣਾਈ ਵੀ ਇੱਥੇ ਆ ਕੇ ਮੁੰਡੇ ਬਹਿ ਜਾਂਦੇ ਆ।
ਹਾਂ, ਜਦੋਂ
ਉਹ ਦੇਖ।
ਠੀਕ ਹੈ, ਜਦੋਂ ਅਸੀਂ ਉਧਰੋਂ ਆਏ ਆ ਨਾ, ਉੱਥੇ ਹੈਗਾ ਸੀ ਬੈਂਚ ਲੱਗਿਆ ਸੀ ਹਨਾ,
ਹੂੰ।
ਪੱਤੋ ਰਾਹ ਤੇ।
ਪੱਤੋ ਵਾਲੇ।
ਪੱਤੋ ਵਾਲੇ ਮੋੜ ਤੇ ਆ।
ਪੱਤਲ ਮੋੜ।
ਠੀਕ ਹੈ, ਠੀਕ ਹੈ। ਆਹ ਕੀ ਬਣਾਇਆ? ਆ ਕੀ ਲਿਖਿਆ? ਬਾਬਾ ਬਘੇਲ ਸਿੰਘ ਜੀ। ਕਿੰਨਾ ਸੋਹਣਾ ਬਣਾਇਆ ਹਨਾ। ਇੱਕ ਆਹ ਬੋਰਡ ਬਣਾਇਆ।
ਵਿਕਾਸ ਦਾ ਚਾਨਣ ਰਣਸੀਂਹ ਕਲਾਂ। ਮਤਲਬ ਛੋਟਾ ਛੋਟਾ ਆ ਮੈਪ ਬਣਾਇਆ ਪਿੰਡ 'ਚ ਹੀ। ਆ ਦੇਖੋ ਵੀ ਪਿੰਡਾਂ ਨੂੰ ਨਕਸ਼ਾ ਆਪਾਂ ਪੜ੍ਹ ਸਕਦੇ ਆ ਹਨਾ, ਕਿੱਧਰ ਕਿੱਧਰ ਜਾਣਾ। ਠੀਕ ਆ, ਚਲੋ ਅੱਗੇ ਆਪਾਂ ਦੇਖਦੇ ਆ। ਇੱਧਰ ਹਾਂ, ਹੁਣ ਅੱਗੇ ਆਪਾਂ ਦੇਖਦੇ ਜਾ ਕੇ। ਬੂਟੇ ਦੇਖ ਕੇ, ਪਾਰਕਾਂ ਦੇਖ ਕੇ, ਮਤਲਬ ਡਿਵੈਲਪਮੈਂਟ ਵਿਕਾਸ ਦੇਖ ਕੇ ਨਾ ਵਧੀਆ ਲੱਗਦਾ। ਉਹ ਦੇਖ ਲਾ ਭਾਈ, ਕਿਤੇ ਸਾਨੂੰ ਨਾ ਝੜਕਾ ਦੀ। ਹਾਂ, ਆ ਫਿਰਨੀ ਦੇਖੋ, ਘੈਂਟ ਆ ਨਾ। ਲੋਕਾਂ ਦੇ ਘਰ ਤੇ ਅੱਗੇ ਕਿੰਨੀ ਸਫਾਈ ਆ, ਕਿਉਂਕਿ ਇੱਥੇ ਸਫਾਈ ਦਾ ਵੀ ਧਿਆਨ ਰੱਖਿਆ ਜਾਂਦਾ ਹੋਊਗਾ। ਇੱਕ ਚੌਂਕੀਦਾਰ ਵੀ ਹੋਊਗਾ, ਸਫਾਈ ਲਾਉਣ ਨੂੰ ਵੀ ਰੱਖੇ ਹੋਣਗੇ ਜੋ ਵੀ ਪੰਚਾਇਤ ਦਾ ਹਨਾ। ਤੇ ਆ ਜਾਓ ਅੱਗੇ, ਐਸ ਰੋਡ ਤੇ ਹੋਊਗੀ ਹੈ ਸਕੂਲ ਆ, ਬੋਰਡ ਲੱਗੇ ਜਗ੍ਹਾ ਜਗ੍ਹਾ। ਆ ਦੇਖ ਸਾਡੀ ਬੋਲੀ। ਆਹ ਪਾਰਕ ਆ, ਇਹ ਪਾਰਕ ਵੀ ਆਪਾਂ ਨਿਗਾਹ ਮਾਰੀਏ ਇੱਕ ਮਿੰਟ, ਜ਼ਿਆਦਾ ਟਾਈਮ ਨਹੀਂ ਆਪਾਂ ਲਾਉਣਾ। ਪਾਰਕ ਦੇ ਨਾ ਆਹ ਦੇਖਿਓ, ਝੋਟਾ ਖੜਾਇਆ ਮੂਹਰੇ, ਢੱਠਾ ਖੜਾਇਆ, ਉਹ ਮਾਰੇ ਨਾ ਕਿਤੇ, ਧਿਆਨ ਨਾਲ। ਹਾਂ ਦੇਖ, ਲੱਗਦੀ ਨਾ ਸੋਹਣੀ ਆ ਪਾਰਕ ਇਹ ਵੀ। ਆਪਾਂ ਦੋ ਮਿੰਟ ਦੇਖਦੇ ਆ, ਆਪਾਂ ਕੋਲ ਟਾਈਮ ਨਹੀਂ ਹੈਗਾ। ਇਹ ਵੀ ਇਸੇ ਪਿੰਡ 'ਚ ਹੀ ਆ, ਇਸੇ ਪਿੰਡ 'ਚ ਹੀ ਬਣੀ ਇਹ ਪਾਰਕ ਵੀ। ਮੈਂ ਕਹਿੰਦਾ ਸੁਖਮਨਾ ਲੇਕ ਵਾਂਗੂ ਇਹਦੇ ਸਾਈਡ ਤੇ ਵੀ ਰਸਤਾ ਘੁੰਮਣ ਦੇ ਲਈ। ਲੈ ਕਿਆ ਬਾਤ ਆ, ਬੱਲੇ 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 ਬੱਲੇ, ਕਿੰਨਾ ਵੱਡਾ ਪ੍ਰੋਜੈਕਟ ਆ। ਆ ਕਿੰਨੇ ਕਿੱਲਿਆਂ 'ਚ ਹੋਊਗਾ ਤੇ ਸਾਰੇ ਸਾਈਡ ਤੇ ਸਟਰੀਟ ਲਾਈਟਾਂ ਹੈਗੀਆਂ ਤੇ ਆਹ ਰਸਤਾ ਹੈਗਾ ਪੱਕਾ। ਬਾਕੀ ਬਾਈ ਨੀ ਆਪਾਂ ਨੂੰ ਕੋਈ ਇੱਥੇ ਮਿਲਿਆ, ਉਹਨੂੰ ਪੁੱਛ ਲੈਂਦੇ। ਬਾਕੀ ਆਪਾਂ ਤਾਂ ਦੇਖਣਾ ਵੀ ਸੋਹਣਾ ਕਿੰਨਾ ਇਹ। ਉਹ ਦੇਖ ਭੰਗੜਾ ਪਾਉਂਦੇ ਤਿੰਨ ਜਾਣੇ। ਇਹ ਆ ਪਿੰਡ ਦਾ ਵਿਕਾਸ। ਤੇ ਫਿਰ ਪੂਰਾ ਪੇਂਟ ਹੋਇਆ, ਰੰਗ ਬਰੰਗਾ ਪੇਂਟ ਹੋਇਆ ਹਨਾ। ਮਿਲੇ ਸੀ ਦਰਸ਼ਨ ਸਿੰਘ, ਇਸੇ ਪਿੰਡ ਦੇ ਆ, ਤੇ ਇਹ ਬੱਚੇ ਆਏ ਸੀਗੇ। ਬਾਊ ਕੀ ਨਾਂ ਕੀ ਆ ਤੁਹਾਡਾ?
ਕੀ ਨਾ ਦੱਸੋ ਦੱਸੋ
ਨਾ ਨਾਮ ਦੱਸੋ।
ਦੱਸੋ ਦੱਸੋ।
ਹੈ? ਅੱਛਾ, ਠੀਕ ਹੈ ਠੀਕ ਹੈ।
ਜਾਗਦੇ ਆ ਤੂੰ ਤਾਂ ਜਾਣਦਾ ਜਾਗਦੇ
ਤੇ ਇਹ ਇਸੇ ਪਿੰਡ ਦੇ ਸੀਗੇ ਆ, ਸਕੂਲ ਪੜ੍ਹਦੇ ਆ?
ਹਾਂ, ਸਕੂਲ ਸਕੂਲ ਪੜ੍ਹਦੇ ਆ, ਪੜ੍ਹਦੇ ਆ।
ਠੀਕ ਹੈ ਜੀ। ਆਪਾਂ ਸਕੂਲ ਦੇਖਣਾ ਨਾ, ਆਹ ਰੋਡ ਜਾਂਦਾ ਸਕੂਲ ਨੂੰ।
ਇਹ ਰੋਡ ਜਾਂਦਾ ਸਰ- ਸਰਕਾਰੀ ਸਕੂਲ ਆ ਇਸ ਪਿੰਡ ਦਾ। ਆਹ ਸਕੂਲ ਦੀ ਸੜਕ ਆ, ਦੇਖੋ ਪਿੰਡ ਆ, ਪਿੰਡ ਦੇ ਆਹ ਘਰ ਆ। ਇਹ ਇਸ ਹੁਣ ਇਹ ਨਹੀਂ ਪਤਾ ਕਿਹੜਾ ਰੋਡ ਆ। ਚਲੋ ਇਸ ਪਿੰਡ ਦੇ ਲੋਕ ਤਾਂ ਸਾਰੇ ਜਾਂ ਗੁਆਂਢੀ ਪਿੰਡਾਂ ਦੇ ਸਾਰੇ ਜਾਣਦੇ ਹੋਣਗੇ। ਤੇ ਆਪਾਂ ਸਕੂਲ ਦੇਖਣਾ ਪਿਆ ਵਾ। ਹਾਂ ਪਾਰਕ, ਜਿਹੜੀ ਪਾਰਕ ਆਪਾਂ ਦੇਖ ਕੇ ਆਏ ਸੀ ਹਨਾ, ਯੋਧਿਆਂ ਦੇ ਨਾਂ ਤੇ ਉਹ ਪਾਰਕ ਆ। ਹਾਂ, ਆ ਗਿਆ ਸਕੂਲ ਆ ਗਿਆ ਇਹ। ਆਹ ਪ੍ਰੋਜੈਕਟ, ਇਹ ਵਾਟਰ ਪ੍ਰੋਜੈਕਟ। ਆਹ ਸਕੂਲ ਹੈਗਾ ਰਣਸੀਂਹ ਕਲਾਂ ਮੋਗਾ, ਸਰਕਾਰੀ ਪ੍ਰਾਇਮਰੀ ਸਕੂਲ। ਛੋਟਾ ਸਕੂਲ ਹੈ, ਸਰਕਾਰੀ ਐਲੀਮੈਂਟਰੀ ਸਕੂਲ। ਆ ਕਿੰਨੇ ਵਧੀਆ ਸਲੋਗਨ ਸਲੋਗਨ ਲਿਖੇ ਆ, ਲੋਗੋ ਲੂਗੋ। ਤੇ ਅੱਗੇ ਵੱਡਾ ਸਕੂਲ ਆ, ਵੱਡਾ ਸਕੂਲ ਜਿਹਨੂੰ ਆਪਾਂ ਕਹਿ ਦਿੰਦੇ ਆ, ਬਾਰ੍ਹਵੀਂ ਦਾ ਹੋਊਗਾ। ਆਹ ਸਕੂਲ ਆ ਵੱਡਾ, ਕਿੰਨਾ ਸੋਹਣਾ ਇਹ ਵੀ ਸਕੂਲ ਬਣਾਇਆ ਹਨਾ। ਹਾਂ, ਦੇਖੋ ਆਜ਼ਾਦੀ ਘੁਲਾਟੀਆ ਸਵਰਗੀ ਸਰਦਾਰ ਸਾਧੂ ਸਿੰਘ ਧਾਲੀਵਾਲ, ਸ਼ਹੀਦ ਪ੍ਰੋਫੈਸਰ ਗੁਰਦੇਵ ਸਿੰਘ ਮੈਮੋਰੀਅਲ ਸਰਕਾਰੀ ਸੈਕੰਡਰੀ ਸਮਾਰਟ ਸਕੂਲ ਧੂਰਕੋਟ ਰਣਸੀਂਹ। ਕਿੰਨਾ ਤੁਸੀਂ ਨਾ ਇੱਕ ਇੱਕ ਗੱਲ ਦੇਖਿਓ, ਆਹ ਰੋਡ ਹੈ, ਇੰਜ ਲੱਗਦਾ ਨਾ ਜਿਵੇਂ ਆਪਾਂ ਕਿਸੇ ਸ਼ਹਿਰ 'ਚ ਜਾ ਰਹੇ ਹਾਂ, ਵੀ ਕਿੰਨਾ ਸ਼ਹਿਰ ਦਾ ਹੁੰਦਾ, ਕਿੰਨੀ ਸੋਹਣਾ ਰੋਡ ਆ ਤੇ ਸਾਈਡ ਤੇ ਗਮਲੇ ਗੁਮਲੇ ਲੱਗੇ ਆ। ਇਹ ਫਿਰਨੀ ਆ ਇਸ ਪਿੰਡ ਦੀ। ਫਿਰਨੀ ਦੇਖੋ ਕਿੰਨੀ ਘੈਂਟ ਆ ਨਾ, ਕਿੰਨੇ ਸੋਹਣੇ ਲੋਕਾਂ ਦੇ ਘਰ ਆ, ਕਿੰਨੀ ਸਫਾਈ ਆ। ਬਾਕੀ ਉਹ ਗਲੀ ਤਾਂ ਆਪਾਂ ਦੇਖ ਲਈ ਸੀ ਹਨਾ, ਇੱਥੇ ਵੀ ਆਹ ਬੋਰਡ ਲੱਗਿਆ। ਹਾਂ, ਭਾਈ ਕਨ੍ਹਈਆ ਜੀ ਦਾ ਬੋਰਡ ਲੱਗਿਆ। ਇਹ ਆ ਪਿੰਡ ਰਣਸੀਂਹ ਕਲਾਂ ਹਨਾ।